ਦੇਖੋ, ਜਿਹੜਾ ਖਾਸ ਕਰਕੇ ਪੰਜਾਬ ਕਾਂਗਰਸ ਦੀ ਬਿਲਕੁਲ ਤਿਆਰੀ ਚੱਲ ਰਹੀ ਹੈ ਔਰ ਜਿਹੜੀ ਆ ਨਾਵਾਂ ਤੇ ਜਿਹੜੀ ਸਾਡੀ, ਸਾਡੀ ਨਹੀਂ, ਰਾਦਰ ਕਿ ਜਿਹੜੀ ਕਾਂਗਰਸ ਨੇ ਸਕਰੀਨਿੰਗ ਕਮੇਟੀ ਬਣਾਈ ਹੈ ਅੰਡਰ ਸ਼੍ਰੀ ਭਗਤ ਚਰਨ ਦਾਸ ਜੀ, ਔਰ ਉਹਨਾਂ ਨੇ ਮੀਟਿੰਗਸ ਵਗੈਰਾ ਕਰ ਲਈਆਂ ਔਰ ਮੈਨੂੰ ਲੱਗਦਾ ਠੀਕ ਨਾਂ ਜਿਹੜੇ ਹੈਗੇ ਆ ਉਹ ਪੰਜਾਬ ਕਾਂਗਰਸ ਦੇ ਵਿੱਚੋਂ ਇਲੈਕਸ਼ਨ ਲਈ ਆਉਣਗੇ। ਔਰ ਜਿੱਥੋਂ ਤੱਕ ਦਿੱਲੀ ਦਾ ਸਵਾਲ ਹੈ, ਕਿਉਂਕਿ ਦਿੱਲੀ ਦੀ ਲੀਡਰਸ਼ਿਪ ਨੇ ਡਿਸਾਈਡ ਕੀਤਾ ਕਿ we will go with the alliance, ਸੋ ਇੱਥੇ ਜਿਹੜੀ ਸਿਚੁਏਸ਼ਨ ਜਿਹੜੀ ਆ ਉਹ ਡਿਫਰੈਂਟ ਹੈਗੀ ਹੈ।
ਭਾਜੀ, ਪੰਜਾਬ 'ਚ ਬਜਟ ਸੈਸ਼ਨ ਚੱਲ ਰਿਹਾ ਹੈ, ਪੰਜਾਬ ਦੇ ਮੁਤੱਲਕ ਕਿਸ ਤਰੀਕੇ ਨਾਲ ਦੇਖਦੇ ਹੋ ਬਜਟ ਸੈਸ਼ਨ?
ਦੇਖੋ, ਇਸ ਬਜਟ ਸੈਸ਼ਨ ਤੋਂ ਮੈਨੂੰ ਕੋਈ ਬਹੁਤੀ ਉਮੀਦ ਤਾਂ ਨਹੀਂ ਹੈ, ਕਿਉਂਕਿ ਜਿਹੜਾ ਅਰਨਿੰਗ ਦਾ ਤੇ ਸਪੈਂਡਿੰਗ ਦਾ ਗੈਪ ਹੈ ਉਹ ਬਹੁਤ ਵੱਡਾ ਹੋ ਗਿਆ, ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ ਜਿਹੜੇ ਕਦੀ ਆਮ ਆਦਮੀ ਪਾਰਟੀ ਕਲੇਮ ਕਰਦੀ ਸੀ ਕਿ ਅਸੀਂ ਜਿਹੜਾ ਆ ਅਸੀਂ ਪੋਜ਼ਿਟਿਵ ਬਜਟ ਲੈ ਕੇ ਆਵਾਂਗੇ, ਉਹਦਾ ਗੈਪ ਜਿਹੜਾ ਹੋਰ ਵੱਡਾ ਹੋਣ ਕਰਕੇ, ਕਿਉਂਕਿ ਇਹਨਾਂ ਨੇ ਕਲੇਮ ਕੀਤਾ ਸੀ ਵੀ 20,000 ਕਰੋੜ ਰੁਪਈਆ ਤਾਂ ਅਸੀਂ ਮਾਈਨਿੰਗ ਤੋਂ ਲੈ ਆਵਾਂਗੇ, 34,000 ਕਰੋੜ ਰੁਪਈਆ ਅਸੀਂ ਜਿਹੜਾ ਹੈਗਾ ਜਿਹੜੀ ਕਰਪਸ਼ਨ ਹੈ ਉਹਦੇ ਤੋਂ ਲੈ ਆਵਾਂਗੇ, ਬਟ ਮੈਨੂੰ ਅੱਜ ਤੱਕ ਕੁਝ ਦਿਖਿਆ ਨਹੀਂ ਹੈ। ਰਾਦਰ ਕਿ ਇਹਨਾਂ ਨੇ ਪੰਜਾਬ ਦਾ ਗੂਠਾ ਜਿਹੜਾ 60,000 ਕਰੋੜ ਦਾ ਹੋਰ ਲਾ ਲਿਆ, ਸੋ ਉਹਦੇ ਨਾਲ ਗੈਪ ਵੱਡਾ ਹੋਣ ਕਰਕੇ ਇਹਨਾਂ ਤੋਂ ਕੋਈ ਆਸ ਨਹੀਂ ਹੈ ਵੀ ਇਹ ਕੋਈ ਚੰਗੇ ਜਿਹੜਾ ਉਹ ਬਜਟ ਪੇਸ਼ ਕਰ ਸਕਣ।
ਸਰ, ਜਿਸ ਤਰੀਕੇ ਨਾਲ ਸਰ ਅਲਾਈਅੰਸ ਹੋਇਆ ਆਪ ਦੇ ਨਾਲ ਦਿੱਲੀ ਦੇ ਵਿੱਚ ਇਹ ਕਾਂਗਰਸ ਦਾ, ਕਿਵੇਂ ਦੇਖਦੇ ਹੋ, ਫਾਇਦਾ ਹੋਏਗਾ ਜਾਂ ਫਿਰ ਨੁਕਸਾਨ ਹੋਏਗਾ?
ਦੇਖੋ, ਦਿੱਲੀ ਦੀ ਲੀਡਰਸ਼ਿਪ ਨੇ ਤਾਂ ਕੁਝ ਸੋਚ ਸਮਝ ਕੇ ਇਹ ਗੱਲ ਕੀਤੀ ਹੋਊਗੀ, ਕਿਉਂਕਿ ਮੈਂ ਇਹਦੇ ਤੇ ਬਹੁਤ ਜ਼ਿਆਦਾ ਕਮੈਂਟ ਨਹੀਂ ਕਰ ਸਕਦਾ। ਲੇਕਿਨ ਪੰਜਾਬ ਦੇ ਵਿੱਚ ਅਸੀਂ ਜਿਹੜਾ ਇਹਨਾਂ ਨਾਲ ਅਲਾਇੰਸ ਦੇ ਵਿੱਚ ਨਹੀਂ ਹੈਗੇ, ਕਿਉਂਕਿ ਪੰਜਾਬ ਦੀ ਸਥਿਤੀ ਜਿਹੜੀ ਉਹ ਇੰਟਾਇਰਲੀ ਡਿਫਰੈਂਟ ਹੈਗੀ ਔਰ ਮੈਨੂੰ ਲੱਗਦਾ ਸਾਨੂੰ ਉੱਥੇ ਬਿਲਕੁਲ ਜਿਹੜੇ ਅਸੀਂ ਇਹ ਡਿਸੀਜਨ ਲਿਆ ਪਾਰਟੀ ਲੈਵਲ ਤੇ ਵੀ ਅਸੀਂ ਇਕੱਲੇ ਲੜਾਂਗੇ, ਔਰ ਮੈਨੂੰ ਲੱਗਦਾ ਉਹਦੇ ਵਿੱਚ ਇੰਡੀਆ ਬਲਾਕ ਨੂੰ ਫਾਇਦਾ ਜ਼ਿਆਦਾ ਹੋ ਸਕਦਾ ਔਰ ਉਹਦੇ ਵਿੱਚ ਜਿਹੜੀਆਂ ਸੀਟਸ ਹੈਗੀਆਂ ਉਹ ਜ਼ਿਆਦਾ ਨਿਕਲ ਸਕਦੀਆਂ।
किस तरह की तैयारियां हैं पंजाब में कांग्रेस की?
ਪੰਜਾਬ ਬੇਸਿਕਲੀ ਤੋਂ ਜਿਹੜੀਆਂ ਮੀਟਿੰਗਸ ਵਗੈਰਾ ਹੋ ਰਹੀਆਂ ਹੈਗੀਆਂ ਔਰ ਅਲੱਗ-ਅਲੱਗ ਕਨਸਟੀਚੁਐਂਸੀ ਵਾਈਜ਼ ਵੀ ਜਿਹੜੀਆਂ ਇਲੈਕਸ਼ਨਸ ਮੀਟਿੰਗ ਹੋ ਰਹੀਆਂ, ਔਰ ਮੈਨੂੰ ਲੱਗਦਾ ਕਿ ਕਾਫੀ ਵਧੀਆ ਤਿਆਰੀ ਜਿਹੜੀ ਉਹ ਚੱਲ ਰਹੀ ਹੈ।
लेकिन अगर सर बात करें, जिस तरीके से स्क्रीनिंग कमेटी की बैठक चल रही है, बीजेपी की लिस्ट आ गई है, आम आदमी पार्टी की लिस्ट आ गई है, कांग्रेस की कब तक जो है लिस्ट आने की उम्मीद है?
ਕਾਂਗਰਸ ਮੈਨੂੰ ਲੱਗਦਾ ਸਾਡੀਆਂ ਇਹ ਫਾਈਨਲ ਸਟੇਜਸ ਤੇ ਹੈਗੀਆਂ ਜਿਹੜੀਆਂ ਸਕਰੀਨਿੰਗ ਕਮੇਟੀ ਦੀਆਂ ਮੀਟਿੰਗਸ ਆ, ਉਹ ਮੈਨੂੰ ਲੱਗਦਾ 10 ਕੁ ਤਰੀਕ ਤੱਕ ਇਹ ਸਾਰਾ ਕੁਝ ਕਾਫੀ ਹੱਦ ਤੱਕ, ਮਤਲਬ ਐਟਲੀਸਟ 50-60% ਕਲੈਰਿਟੀ ਜਿਹੜੀ ਹੋ ਜਾਊਗੀ ਔਰ ਮੈਨੂੰ ਲੱਗਦਾ 15 ਕੁ ਤਰੀਕ ਤੱਕ ਜਿਹੜੀਆਂ ਸਾਰੀਆਂ ਸੀਟਾਂ ਜਿਹੜੀਆਂ, ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਹੈ, ਉਹਦੇ 'ਚ ਕਲੈਰਿਟੀ ਆ ਜਾਊਗੀ।
लेकिन पंजाब कांग्रेस के नेता आपस में समन्वय बैठा के नहीं चल रहे हैं, ऐसे में लोकसभा के चुनाव में हो सकता है कि नुकसान हो।
ਨਹੀਂ, ਵੈਸੇ ਐਸੀ ਹੁਣ ਕੋਈ ਗੱਲ ਨਹੀਂ ਹੈ। ਚਲੋ ਠੀਕ ਹੈ, ਦੇਖੋ, ਡੈਮੋਕ੍ਰੇਸੀ ਦੇ ਵਿੱਚ ਡਿਸਕਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਅਸੀਂ ਕਈ ਵਾਰੀ ਜ਼ਿਆਦਾ ਉਹਨੂੰ ਲਾਊਡ ਹੋ ਜਾਂਦੇ ਆ। ਸੋ ਮੈਨੂੰ ਲੱਗਦਾ ਸਾਨੂੰ ਗੁਰੇਜ਼ ਕਰਨਾ ਚਾਹੀਦਾ ਔਰ ਜਿਹੜੀ ਪਾਰਟੀ ਹੈਗੀ ਇਕਜੁੱਟ ਹੈ ਔਰ ਮੈਨੂੰ ਲੱਗਦਾ we will fight ਮਤਲਬ ਚੰਗੀ ਫਾਈਟ ਜਿਹੜੀ ਉਹ ਹੋਊਗੀ।
लेकिन क्या लगता है कि हिमाचल में जिस तरीके से सरकार को लेकर राज्यसभा के चुनाव हुए और लेकिन जिस तरीके से छह विधायक जो है उन्होंने कहीं ना कहीं बगावत भी की है, क्या लगता है कि आपसी समन्वय जो है अब ठीक बैठ रहा है?
देखो, कहीं ना कहीं तो प्रॉब्लम्स तो रहती है, लेकिन बीजेपी का असली जो चेहरा है वो स्पेशली जो चंडीगढ़ मेयर की इलेक्शन और जो हिमाचल में अभी इन्होंने किया है, मतलब ये सबको अभी पता है कि ये इलेक्शन के लिए, छोटी से छोटी इलेक्शन के लिए बीजेपी कौन से ਹੱਥਕੰਡੇ ਜਿਹੜੇ ਕਿਹੜੇ ਕਿਹੜੇ ਅਪਣਾਉਂਦੀ ਆ। ਸੋ ਮੈਨੂੰ ਲੱਗਦਾ ਉਹ ਬੀਜੇਪੀ ਲਈ ਕੋਈ ਬਹੁਤਾ ਪੋਜ਼ਿਟਿਵ ਸਾਈਨ ਨਹੀਂ ਗਿਆ। ਇਹ ਠੀਕ ਆ ਵੀ ਥੋੜੀ ਪ੍ਰੋਬਲਮ ਹੈ ਐਂਡ ਮੈਨੂੰ ਲੱਗਦਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਸੋਲਵ ਹੋ ਜਾਊਗੀ।